ਤੇ ਫਿਰ ਵੈਲ ਐਂਡ ਗੁੱਡ ਆ, ਨਾ ਤਾਂ ਅਸੀਂ ਫਿਰ ਮਾਧਿਅਮ ਰਾਹੀਂ ਆਪਣੀ ਜੰਗ ਨੂੰ ਜਾਰੀ ਰੱਖਾਂਗੇ। ਕਿਸੇ ਵੀ ਸਾਥੀ ਨੇ ਹੁੱਲੜਬਾਜ਼ੀ ਨਹੀਂ ਕਰਨੀ। ਸੜਕ ਤੋਂ ਮੇਰਾ ਵੀਰ ਇੱਧਰ ਨੂੰ ਆ। ਬੇਨਤੀ ਹੈ। ਕਾਕੇ ਨਹੀਂ ਚੱਲਣਾ। ਜੇਕਰ ਅਫਸਰ ਸਾਡੀ ਗੱਲ ਨਹੀਂ ਮੰਨਦੇ।
ਅੰਬੇਡਕਰ ਪਾਰਟੀ ਜਿੰਦਾਬਾਦ! ਪਹਿਰਾ ਦਿਆਂਗੇ ਠੋਕ ਕੇ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ!
जो हमारे से टकराएगा, चूर चूर हो जाएगा। जो हमारे से टਕਰਾਏਗਾ, ਚੂਰ ਚੂਰ ਹੋ। ਜਿੰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਬਦਲ ਦਿਓ, ਇਮਾਨਾਂ ਦਾ ਰਾਜ ਬਦਲ ਦਿਓ। ਮੁਰਦਾਬਾਦ, ਮੁਰਦਾਬਾਦ! ਝੂਠਿਆਂ ਦੀ ਸਰਕਾਰ ਮੁਰਦਾਬਾਦ!
ਜਿੰਦਾਬਾਦ! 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 ਅੰਬੇਡਕਰ ਪਾਰਟੀ ਜਿੰਦਾਬਾਦ! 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 ਅੰਬੇਡਕਰ ਪਾਰਟੀ ਜਿੰਦਾਬਾਦ!
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਰਾਜਾਸਾਂਸੀ ਹਲਕੇ ਦੇ ਵਿੱਚ ਇੱਕ ਪਿੰਡ ਦਦਰਾਵਾਂ ਪੈਂਦਾ, ਜਿਸ ਦੇ ਵਿੱਚ ਸਾਡੇ ਪੰਡਤ ਜੀ, ਇਹਨਾਂ ਦੀ ਮਾਤਾ ਜੀ ਸ਼ਿਵ ਕੁਮਾਰੀ ਜੀ ਤਕਰੀਬਨ 25 ਤੋਂ 30 ਸਾਲ ਤੋਂ ਉੱਥੇ ਰਹਿ ਕੇ ਸੇਵਾ ਕਰ ਰਹੇ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਤੇ ਨਜਾਇਜ਼ ਪਰਚੇ ਕਰਾਏ ਗਏ। ਉਹ ਪਰਚਿਆਂ ਤੋਂ ਬਾਅਦ ਚ ਜਦੋਂ ਇਹਨਾਂ ਨੇ ਮੰਦਿਰ 'ਚ ਜਾ ਕੇ ਦੇਖਿਆ, ਉੱਥੇ ਦੇਖਿਆ ਵੀ ਤਾਲੇ ਸਾਡੇ ਟੁੱਟੇ ਔਰ ਦੂਸਰੇ ਲੱਗੇ। ਜਦੋਂ ਉਹਨਾਂ ਨੇ ਉੱਥੇ ਚੈੱਕ ਕਰਵਾਇਆ ਤੇ ਵੇਖਿਆ ਵੀ ਉਹਨਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕੀਤਾ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗਾ, ਫਿਰ ਇਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹੜੀ ਦਰਖਾਸਤ ਸਾਡੇ ਡੀਐਸਪੀ ਸਾਹਿਬ ਜੀ ਕੋਲ ਚੱਲ ਰਹੀ ਹੈ ਜੀ। ਉਸ ਦਰਖਾਸਤ ਦੇ ਮਸਲੇ 'ਚ 4 ਮਹੀਨੇ ਤੋਂ ਅਸੀਂ ਗੇੜੇ ਕੱਢ ਰਹੇ ਹਾਂ, ਇਹਨਾਂ ਨੂੰ ਭੇਜ ਰਹੇ ਹਾਂ, ਪਰ ਹਜੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਪਰ ਅੱਜ ਸਰਦਾਰ ਜੀ ਨੇ ਅੱਜ ਸਾਨੂੰ ਵਿਸ਼ਵਾਸ ਦਵਾਇਆ, ਡੀਆਈਜੀ ਸਾਹਿਬ ਦੇ ਨਾਲ ਬੈਠਕ ਕਰਾ ਕੇ ਇਸ ਮਸਲੇ ਦੀ ਇੱਕ ਸਿੱਟ ਬਣਾਉਣ ਦਿੱਤੀ ਜਾ ਰਹੀ ਆ। ਉਹ ਸਿੱਟ ਦੇ ਵਿੱਚ ਟਾਈਮ ਬਾਉਂਡ ਕੀਤਾ ਜਾਊਗਾ ਵੀ ਕਿੰਨੇ ਟਾਈਮ ਦੇ ਵਿੱਚ ਇਸ ਮਸਲੇ ਦਾ ਹੱਲ ਕਰਕੇ ਪੰਡਤ ਜੀ ਹੋਣਾਂ ਨੂੰ ਇਨਸਾਫ ਦਵਾਇਆ ਜਾਊਗਾ। ਧੰਨਵਾਦ ਜੀ।
ਸਿੱਟ ਦੇ ਫੈਸਲੇ ਤੋਂ ਤੁਸੀਂ ਸੰਤੁਸ਼ਟ ਹੋਵੋਗੇ, ਜੋ ਵੀ ਫੈਸਲਾ ਆਏਗਾ?
ਜੇਕਰ ਸਿੱਟ ਫਿਰ ਵੀ ਇਹਨਾਂ ਦੇ ਹੱਕ 'ਚ ਕੋਈ ਨਾ ਕੋਈ ਨਹੀਂ ਗੱਲ ਕਰਦੀ, ਤੇ ਅਸੀਂ ਫਿਰ ਸੜਕ ਤੇ ਉਤਰ ਕੇ ਸੰਘਰਸ਼ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਰਹੇਗੀ ਜੀ।
ਤੁਸੀਂ ਉਹ ਧਰਨਾ ਚੁੱਕ ਰਹੇ ਹੋ?
ਹੁਣ ਅਸੀਂ ਪਹਿਲੋਂ ਹਜੇ ਸਾਰੇ ਸਾਥੀ ਇੱਥੇ ਰਹਿਣਗੇ, ਅਸੀਂ ਡੀਆਈਜੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਹੇ ਆ, ਡੀਐਸਪੀ ਸਾਹਿਬ ਦੇ ਨਾਲ, ਉੱਥੇ ਐਸਐਸਪੀ ਸਾਹਿਬ ਵੀ ਬੈਠੇ ਆ। ਜਿਹੜਾ ਵੀ ਡਿਸੀਜਨ ਉੱਥੋਂ ਆਉਂਦਾ, ਫਿਰ ਅਸੀਂ ਸਾਰੇ ਵਰਕਰਾਂ ਨੂੰ ਉਸ ਸੰਦੇਸ਼ਾ ਦੇ ਕੇ ਘਰਾਂ ਨੂੰ ਵਾਪਸ ਭੇਜਣ ਦੀ ਤਿਆਰੀ ਕਰਾਂਗੇ।
ਇਹ ਇੱਕ ਦਦਰਾਵਾ ਪਿੰਡ ਦਾ ਮੰਦਿਰ ਦਾ ਮੈਟਰ ਸੀਗਾ, ਜਿਹਦੇ ਵਿੱਚ ਅੱਜ ਜਿਹਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ, ਇਹਨਾਂ ਦੇ ਸ਼ਿਵ ਕੁਮਾਰੀ ਤੇ ਉਹਦੇ ਪਰਿਵਾਰ ਦੇ ਖਿਲਾਫ ਦੋ ਮੁਕੱਦਮੇ ਦਰਜ ਹੋਏ। ਉਹ ਜ਼ਮਾਨਤ ਕਰਾਉਣ ਤੋਂ ਬਾਅਦ ਉਹਨਾਂ ਨੇ ਆ ਕੇ ਦਰਖਾਸਤ ਦਿੱਤੀ ਸੀਗੀ ਕਿ ਸਾਡਾ ਜਿਹੜਾ ਵਾ ਉਹ ਸਮਾਨ ਚੋਰੀ ਕਰ ਲਿਆ। ਦਰਖਾਸਤ ਜਿਹੜੇ ਪਹਿਲੇ ਮੁਕੱਦਮਿਆਂ ਦੇ ਮੁਦਈ ਸੀਗੇ, ਉਹਨਾਂ ਦੇ ਖਿਲਾਫ ਦਿੱਤੀ ਗਈ ਤੇ ਉਹਦੀ ਪੜਤਾਲ ਚੱਲ ਰਹੀ ਹੈ। ਜਲਦੀ ਸੀਨੀਅਰ ਅਫਸਰਾਂ ਸਾਰਿਆਂ ਦੇ ਧਿਆਨ ਵਿੱਚ ਹੈਗੀ ਆ ਤੇ ਜੋ ਵੀ ਜਿਹੜਾ ਪੜਤਾਲ ਦੇ ਦੌਰਾਨ ਤੱਥ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ
ਇਸ ਤੋਂ ਪਹਿਲਾਂ ਵੀ 4-5 ਮਹੀਨੇ ਤੁਹਾਡੇ ਨਾਲ ਮੀਟਿੰਗ ਵਗੈਰਾ ਕੀਤੀ ਗਈ ਸੀ, ਕੋਈ ਸਿੱਟਾ ਕੇ ਨਿਕਲਿਆ ਨਹੀਂ ਜਾਂਦਾ?
ਹਾਂ, ਚੱਲ ਰਹੀ ਆ ਪੜਤਾਲ। ਉਹਦੇ ਵਿੱਚ ਮੰਦਿਰ ਦੀ ਕਮੇਟੀ ਵੀ ਬਣੀ ਆ ਤੇ ਡਿਲੇ ਹੋ ਗਿਆ, ਕਿਸੇ ਵੇਲੇ ਇਹ ਨਹੀਂ ਆਏ, ਕਿਸੇ ਵੇਲੇ ਉਹ ਨਹੀਂ ਆਏ। ਚੱਲ ਰਹੀ ਹੈ, ਜਲਦੀ ਕਰਾਂਗੇ।
ਸਰ, ਪਰਿਵਾਰ ਨੂੰ ਆਸ਼ਵਾਸਨ ਮਿਲੇਗਾ?
ਹਾਂਜੀ, ਬਿਲਕੁਲ।
ਧਰਨਾ ਵਗੈਰਾ ਚੁੱਕ ਦੋਗੇ ਕਿਦਾਂ ਫਿਰ?
ਹਾਂਜੀ, ਹੁਣ ਗੱਲ ਹੋਈ ਹੈ ਜੀ, ਬਾਕੀ ਕਰਦੇ ਹਾਂ ਗੱਲ।